ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਾਰਤੀ ਚੋਣ ਕਮਿਸ਼ਨ ਨੇ ਚੋਣ ਲੜਨ ਵਾਲੇ ਉਮੀਦਵਾਰਾਂ ਦਾ ਖਰਚਾ ਤੈਅ ਕਰ ਦਿੱਤਾ। ਉਸ ਤੋਂ ਜਿਹੜਾ ਜ਼ਿਆਦਾ ਖਰਚਾ ਕਰੇਗਾ, ਉਹਦੀ ਜਿਹੜੀ ਆ ਜਿੱਤਣ ਤੋਂ ਬਾਅਦ ਵੀ ਮੈਂਬਰਸ਼ਿਪ ਰੱਦ ਹੋ ਸਕਦੀ ਆ। ਇਸ ਵਾਰ ਜਿਹੜੇ ਲੋਕ ਸਭਾ ਚੋਣਾਂ ਲੜਨਗੇ, ਉਹਨਾਂ ਵਾਸਤੇ ਭਾਰਤੀ ਚੋਣ ਕਮਿਸ਼ਨ ਨੇ 95 ਲੱਖ ਰੁਪਏ ਤੈਅ ਕੀਤੇ ਨੇ ਕਿ ਤੁਸੀਂ 95 ਲੱਖ, ਕਰੀਬ ਕਰੀਬ 1 ਕਰੋੜ ਰੁਪਈਆ ਹੀ ਖਰਚਾ ਕਰ ਸਕਦੇ ਹੋ, ਔਰ ਜਿਸ ਨੇ 95 ਲੱਖ ਤੋਂ ਜ਼ਿਆਦਾ ਖਰਚਾ ਕੀਤਾ ਤੇ ਉਹਦੀ ਬਾਅਦ ਚ ਸ਼ਿਕਾਇਤ ਦੇ ਆਧਾਰ ਤੇ ਮੈਂਬਰਸ਼ਿਪ ਰੱਦ ਹੋ ਸਕਦੀ ਆ, ਕਿਉਂਕਿ ਜਦੋਂ ਚੋਣ ਕਮਿਸ਼ਨ ਵੱਲੋਂ ਚੋਣ ਜਾਬਤਾ ਲਾਗੂ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਵੀ ਉਮੀਦਵਾਰ ਹੁੰਦੇ ਨੇ, ਉਹਨਾਂ ਦਾ ਖਰਚਾ ਜਿਹੜਾ ਵਾ ਉਹ ਨੋਟ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨਾਂ ਦੇ ਨਾਲ ਇੱਕ ਖਰਚੇ ਦੇ ਤੌਰ ਤੇ ਨਿਗਾਹ ਰੱਖਣ ਵਾਸਤੇ ਇੱਕ ਅਬਜ਼ਰਵਰ ਵੀ ਨਿਯੁਕਤ ਕੀਤਾ ਜਾਂਦਾ ਹੈਗਾ, ਤੇ ਜਿਸ ਕਰਕੇ ਉਹਦਾ ਪ੍ਰਚਾਰ ਤੋਂ ਲੈ ਕੇ ਚਾਹ ਪਾਣੀ ਤੋਂ ਲੈ ਕੇ ਹਰ ਚੀਜ਼ ਦਾ ਖਰਚਾ ਜਿਹੜਾ ਵਾ ਉਹ ਉਹਦੇ ਖਾਤੇ ਵਿੱਚ ਪੈਂਦਾ, ਚਾਹੇ ਉਹਦੇ 'ਚ ਇਸ਼ਤਿਹਾਰ ਵੀ ਹੋਣ। ਤੇ ਭਾਰਤੀ ਚੋਣ ਕਮਿਸ਼ਨ ਨੇ ਇਸ ਵਾਰ ਖਰਚਾ ਜਿਹੜਾ ਸੀਮਾ ਵਾ ਉਹ 95 ਲੱਖ ਰੁਪਏ ਕਰ ਦਿੱਤਾ। ਇਸ ਤੋਂ ਇਲਾਵਾ ਭਾਰਤੀ ਚੋਣ ਕਮਿਸ਼ਨ ਨੇ ਗੱਡੀਆਂ, ਬੈਨਰ, ਪੋਸਟਰ, ਹੋਟਲ, ਕੁਰਸੀ, ਸੋਫਾ, ਖਾਣ ਪੀਣ ਦੇ ਜਿਹੜੇ ਚੀਜ਼ਾਂ ਦੇ ਵੀ ਰੇਟ ਤੈਅ ਕਰ ਦਿੱਤੇ ਨੇ। ਇਹ ਰੇਟ 31 ਦਸੰਬਰ 2024 ਤੱਕ ਜਿਹੜੇ ਨੇ ਇਹ ਮਨਜ਼ੂਰ ਰਹਿਣਗੇ ਔਰ ਵਿਧਾਨ ਸਭਾ ਚੋਣਾਂ ਵਿੱਚ ਇਹ ਰੇਟ ਵੀ ਇਹੋ ਹੀ ਲਾਗੂ ਹੋਣਗੇ। ਇਹ ਰੇਟ ਲਿਸਟ ਜਿਹੜੀ ਆ ਚੋਣ ਕਮਿਸ਼ਨ ਵੱਲੋਂ ਉਮੀਦਵਾਰਾਂ ਦੇ ਨਾਲ ਨਾਲ ਜਿਹੜੀਆਂ ਸੰਬੰਧਿਤ ਪਾਰਟੀਆਂ ਨੇ, ਰਾਜਸੀ ਪਾਰਟੀਆਂ, ਉਹਨਾਂ ਨੂੰ ਵੀ ਲਿਸਟ ਭੇਜ ਦਿੱਤੀ ਗਈ ਆ। ਚੋਣ ਕਮਿਸ਼ਨ ਵੱਲੋਂ ਟੀਮ ਖਰਚੇ ਦੀ ਜਿਹੜੀ ਆ ਇੱਕ ਜਾਣ ਵਾਸਤੇ ਜਿਹੜੀ ਵੀ ਖਰਚਾ ਕਿੰਨਾ ਕਰਦਾ, ਉਹਦੇ ਵਾਸਤੇ ਜਿਹੜੇ ਐਕਸਪੈਂਡੀਚਰ ਅਬਜ਼ਰਵਰ ਵੀ ਨਿਯੁਕਤ ਕੀਤੇ ਜਾਂਦੇ ਨੇ ਕਿ ਉਹਦੇ 'ਚ ਰੈਲੀਆਂ ਤੱਕ ਜਿਹੜੇ ਬੰਦੇ ਜਾਂ ਹੋਰ ਜਿਹੜਾ ਖਰਚਾ, ਟੈਂਟ, ਉੱਥੇ ਜੋ ਵੀ ਖਾਣ ਪੀਣ ਵਾਸਤੇ ਸਮੱਗਰੀ ਵੱਡੀ ਹੋਏਗੀ, ਉਹ ਸਾਰੇ ਨੋਟ ਕੀਤੇ ਜਾਣਗੇ ਤੇ ਉਹਦੇ 'ਚ ਇਹ ਖਰਚੇ ਜੋੜੇ ਜਾਣਗੇ। ਇਸ ਕਰਕੇ ਸਰਕਾਰ ਨੇ ਚਾਹ ਦੇ ਕੱਪ ਤੋਂ ਲੈ ਕੇ ਚਾਹ ਪਕੌੜੇ ਜਾਂ ਜਿਹੜੀਆਂ ਚੋਣ ਪ੍ਰਚਾਰ ਦੇ ਵਿੱਚ ਗੱਡੀਆਂ ਹੋਣਗੀਆਂ, ਜਿਨ੍ਹਾਂ ਦੇ ਉਮੀਦਵਾਰ ਦੇ ਸਟਿੱਕਰ ਲੱਗੇ ਹੋਣਗੇ ਜਾਂ ਉਮੀਦਵਾਰ ਦੀ ਪਾਰਟੀ ਦੇ ਝੰਡੀਆਂ ਲੱਗੀਆਂ ਨੇ, ਉਹ ਖਰਚੇ ਦੇ ਵਿੱਚ ਕਾਊਂਟ ਕੀਤੀਆਂ ਜਾਣਗੀਆਂ। ਚਾਹ ਦਾ ਜਿਹੜਾ ਰੇਟ ਆ, ਜੇ ਜਿੰਨੇ ਵੀ ਉੱਥੇ ਚਾਹ ਦੇ ਕੱਪ ਪੀਤੇ ਜਾਣਗੇ, ਉਹ 10 ਰੁਪਏ ਪ੍ਰਤੀ ਚਾਹ ਦਾ ਕੱਪ ਭਾਰਤੀ ਚੋਣ ਕਮਿਸ਼ਨ ਵੱਲੋਂ ਤੈਅ ਕੀਤਾ ਗਿਆ। ਅਗਰ ਕਿਸੇ ਨੇ ਆਪਣੇ ਚੋਣ ਪ੍ਰਚਾਰ ਵਾਸਤੇ ਗੱਡੀ ਫੋਰਚੂਨਰ ਭਾੜੇ ਤੇ ਲਈ ਤੇ ਉਹਦਾ 3500 ਰੁਪਈਆ ਪ੍ਰਤੀ ਦਿਨ ਤੈਅ ਕੀਤਾ ਗਿਆ। ਇਨੋਵਾ ਕਾਰ ਦਾ 3000 ਰੁਪਈਏ, ਜਿਹੜੀ ਕਾਰ ਆ 5 ਤੋਂ ਲੈ ਕੇ 7 ਸੀਟਰ ਤੱਕ, ਉਹਦਾ 2500 ਰੁਪਏ ਤੋਂ ਲੈ ਕੇ 2900 ਰੁਪਏ ਤੱਕ। ਮਰੂਤੀ ਈਕੋ ਕਾਰ ਦਾ ਜਿਹੜਾ ਖਰਚਾ ਭਾੜਾ ਉਹ 2000 ਤੈਅ ਕੀਤਾ ਗਿਆ। ਅਗਰ ਕਿਸੇ ਨੇ ਬੱਸ ਦਾ ਪ੍ਰਬੰਧ ਕੀਤਾ ਗਿਆ, ਜਿਹੜੀ ਬੱਸ ਦੀ ਜਿਹੜੀ 32 ਤੋਂ 52 ਸੀਟਾਂ ਤੱਕ ਹੋਏਗੀ, ਉਹਦਾ 3300 ਤੋਂ ਲੈ ਕੇ 4700 ਰੁਪਏ ਤੱਕ ਖਰਚਾ। ਅਗਰ ਕਿਸੇ ਨੇ ਟਰੱਕ ਵਰਤਿਆ ਜਿਹਦੇ 'ਚ 14 ਤੋਂ 32 ਫਿੱਟ ਜਿਹੜਾ ਫੁੱਟ ਹੋਏਗਾ ਟਰੱਕ ਦਾ ਜਿਹੜਾ ਦਾਇਰਾ, ਉਹਦਾ 3000 ਤੋਂ ਲੈ ਕੇ 7500 ਰੁਪਏ ਪ੍ਰਤੀ ਦਿਨ। ਇਸ ਤੋਂ ਇਲਾਵਾ ਪਿਕਅਪ ਵਾਸਤੇ 3500 ਰੁਪਈਆ ਇੱਕ ਦਿਨ ਦਾ ਤੈਅ ਕੀਤਾ ਗਿਆ। ਈ ਰਿਕਸ਼ਾ ਵਾਸਤੇ 1000 ਰੁਪਈਆ ਪ੍ਰਤੀ ਦਿਨ ਤੈਅ ਕੀਤਾ ਗਿਆ।
ਇਸ ਤੋਂ ਇਲਾਵਾ 3 ਵੀਲਰ ਜਿਹੜੇ ਯਾਤਰੀ ਮੰਨੇ ਜਾਂਦੇ ਆਟੋ ਰਿਕਸ਼ਾ, ਉਹਦਾ ਜਿਹੜਾ 1200 ਰੁਪਏ, ਟਾਟਾ SE 407 ਉਹਦਾ 3500 ਰੁਪਈਆ, ਹੋਟਲ ਅਤੇ ਗੈਸਟ ਰੂਮ ਦਾ 1000 ਰੁਪਈਆ, ਡਰਾਈਵਰ ਚਾਰਜ 700 ਰੁਪਏ, ਚਾਹ ਦਾ ਕੱਪ ਪ੍ਰਤੀ ਕੱਪ 10 ਰੁਪਏ, ਲਾਊਡ ਸਪੀਕਰ ਤੇ ਮਾਈਕ 1200 ਰੁਪਏ। ਜਿਹੜਾ ਪੰਡਾਲ ਸਜਾਇਆ ਜਾਂਦਾ, ਪੋਲੀਟੀਕਲ ਰੈਲੀਆਂ ਕੀ ਹੋਣਗੀਆਂ, ਉਹਦੇ 'ਚ ਜਿਹੜਾ ਸਾਈਜ਼ ਪੰਡਾਲ ਦਾ ਹੋਊਗਾ 15 ਗੁਣਾ 15, ਉਹਦਾ 250 ਰੁਪਈਆ। ਜਿਹੜਾ ਪੋਡੀਅਮ ਹੋਊਗਾ 15 ਗੁਣਾ 15, ਉਹਦਾ ਵੀ 250 ਰੁਪਈਆ। ਕੱਪੜੇ ਦਾ ਬੈਨਰ ਜਿਹੜਾ ਹੋਏਗਾ ਪ੍ਰਤੀ ਮੀਟਰ 45 ਰੁਪਈਏ ਪ੍ਰਤੀ ਦਿਨ ਦਾ। ਇਸੇ ਤਰ੍ਹਾਂ ਕੱਪੜੇ ਦਾ ਝੰਡਾ ਪ੍ਰਤੀ ਸੈਂਟੀਮੀਟਰ 45 ਰੁਪਏ, ਪਲਾਸਟਿਕ ਦੇ ਜਿਹੜੇ ਝੰਡੇ ਪ੍ਰਤੀ ਮੀਟਰ 15 ਰੁਪਏ। ਔਰ ਇਸ ਤੋਂ ਇਲਾਵਾ ਅਗਰ ਪੋਸਟਰ ਲੱਗੇ ਹੋਣਗੇ ਸ਼ਹਿਰ ਦੇ ਵਿੱਚ, ਹਲਕੇ ਦੇ ਵਿੱਚ, ਜਿਹੜਾ ਸਾਈਜ਼ 18 ਗੁਣਾ 22 ਪ੍ਰਤੀ ਹਜ਼ਾਰ ਹੋਏਗਾ, ਉਹਦਾ ਭਾੜਾ ਜਿਹੜਾ 4500 ਰੁਪਏ ਰੱਖਿਆ ਗਿਆ। ਹੋਰਡਿੰਗਸ ਪ੍ਰਤੀ ਵਰਗ ਫੁੱਟ ਉਹ 50 ਰੁਪਏ, ਕਟ ਆਊਟ ਪ੍ਰਤੀ ਵਰਗ ਫੁੱਟ ਜਿਹੜਾ ਉਹ 40 ਜਿਹੜਾ ਰੁਪਏ ਜਿਹੜਾ ਤੈਅ ਕੀਤੇ ਗਏ ਨੇ ਰੇਟ। ਇਸ ਕਰਕੇ ਇਹ ਜਿਹੜਾ ਭਾਰਤੀ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਜਿਹੜਾ ਇਸ ਤੋਂ ਵੱਧ ਖਰਚਾ ਕਰੂਗਾ, ਉਹਦੇ ਖਿਲਾਫ ਫਿਰ ਕਾਨੂੰਨੀ ਕਾਰਵਾਈ ਹੋਏਗੀ। ਇਸ ਵਾਰ ਜਿਹੜਾ ਕੁੱਲ 95 ਲੱਖ ਰੁਪਈਆ ਇੱਕ ਉਮੀਦਵਾਰ ਖਰਚਾ ਤੈਅ ਕਰੇਗਾ। ਇਸ ਵਾਰ ਬਹੁਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਫਿਰ ਆਪਣੇ ਸਟਾਰ ਕੰਪੇਨਰਾਂ ਦੀ ਜਿਹੜੀ ਸੂਚੀ ਆ ਉਹ ਜ਼ਿਆਦਾ ਵਧਾ ਲੈਂਦੇ ਨੇ, ਕਿਉਂਕਿ ਫਿਰ ਉਹ ਖਰਚਾ ਵਾ ਉਹ ਫਿਰ ਪਾਰਟੀ ਨੂੰ ਪੈਂਦਾ ਹੈਗਾ, ਤੇ ਜੇ ਨਹੀਂ ਸਟਾਰ ਸੂਚੀ 'ਚੋਂ ਬੰਦਾ ਹੋਏਗਾ ਤੇ ਫਿਰ ਉਹ ਖਰਚਾ ਉਮੀਦਵਾਰ ਤੇ ਪੈਂਦਾ। ਇਸੇ ਕਰਕੇ ਅਕਸਰ ਜਿਹੜੀਆਂ ਪੋਲੀਟੀਕਲ ਰਾਜਸੀ ਪਾਰਟੀਆਂ ਨੇ ਜਾਂ ਸੂਬਾਈ ਪਾਰਟੀਆਂ, ਉਹ ਆਪਣੇ ਸਟਾਰ ਕੰਪੇਨਰਾਂ ਦੀ ਗਿਣਤੀ ਜ਼ਿਆਦਾ ਕਰ ਲੈਂਦੇ ਨੇ। ਕਈ ਜਿਹੜੇ ਖਰਚੇ ਜ਼ਿਆਦਾ ਕਰਦੇ ਨੇ, ਫਿਰ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਖਤਰੇ 'ਚ ਵੀ ਪੈ ਜਾਂਦੀ ਹੈਗੀ। ਇਸ ਕਰਕੇ ਭਾਰਤੀ ਚੋਣ ਕਮਿਸ਼ਨ ਨੇ ਸਾਧਨਾਂ ਤੋਂ ਲੈ ਕੇ ਖਾਣ ਪੀਣ ਦੀਆਂ ਚੀਜ਼ਾਂ ਤੱਕ ਸਾਰੇ ਜਿਹੜੇ ਰੇਟ ਨੇ ਉਹ ਤੈਅ ਕਰ ਦਿੱਤੇ ਨੇ। ਔਰ ਉਸ ਤੋਂ ਬਾਅਦ ਹਰ ਰੋਜ਼ ਦਾ ਜਿਹੜਾ ਖਰਚਾ ਵਾ ਉਹ ਉਮੀਦਵਾਰ ਦੇ ਖਾਤੇ ਵਿੱਚ ਜੋੜਿਆ ਜਾਊਗਾ। ਉਹਦੇ 'ਚ ਚੋਣ ਪ੍ਰਚਾਰ, ਉਹਦੇ 'ਚ ਐਡਵਰਟਾਈਜ਼ਮੈਂਟ, ਉਹਦੇ 'ਚ ਇਸ਼ਤਿਹਾਰਬਾਜ਼ੀ, ਉਹਦੇ 'ਚ ਖਬਰਾਂ, ਜੋ ਕੁਝ ਵੀ ਅਗਰ ਚੋਣ ਕਮਿਸ਼ਨ ਲੱਗਾ ਕਿ ਇਹ ਸਭ ਕੁਝ ਹੋ ਰਿਹਾ ਤੇ ਲਾਜ਼ਮੀ ਤੌਰ ਤੇ ਉਹਨਾਂ ਦੇ ਨਾਲ ਜਿਹੜਾ ਅਬਜ਼ਰਵਰ ਦੇ ਤੌਰ ਤੇ ਜਿਹੜਾ ਖਰਚੇ ਤੇ ਨਿਗਰਾਨੀ ਕਰਨ ਵਾਲਾ ਅਧਿਕਾਰੀ ਹੋਏਗਾ, ਉਹ ਨੋਟ ਕਰਦਾ ਜਾਊਗਾ। ਔਰ ਅਗਰ ਕਿਸੇ ਵੀ ਉਮੀਦਵਾਰ, ਜੇ ਮੰਨ ਲਓ ਕੋਈ ਉਮੀਦਵਾਰ ਜਿੱਤ ਜਾਂਦਾ ਲੇਕਿਨ ਉਹਦਾ ਜਿਹੜਾ ਖਰਚਾ ਵਾ ਉਹ 95 ਲੱਖ ਤੋਂ ਜ਼ਿਆਦਾ ਹੋ ਗਿਆ, ਤੇ ਲਾਜ਼ਮੀ ਤੌਰ ਤੇ ਉਹ ਐਮਪੀ ਜਿਹੜਾ ਵਾ ਉਹਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਹੋਣੀ ਲਾਜ਼ਮੀ ਆ। ਇਹ ਹੁਣ ਜਿਹੜੇ ਚੋਣ ਕਮਿਸ਼ਨ ਵੱਲੋਂ ਚੋਣ ਖਰਚੇ ਤੈਅ ਕੀਤੇ ਗਏ ਨੇ, ਉਮੀਦਵਾਰਾਂ ਨੂੰ ਇਸ ਮੁਤਾਬਕ ਹੀ ਕੰਮ ਕਰਨਾ ਪਏਗਾ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।